ਅੰਮ੍ਰਿਤਸਰ ਦੇ ਵਿੱਚ ਮੂਰਤੀ ਅਪਮਾਨ ਮਾਮਲੇ ਦੀ ਜਾਂਚ ਕਰਨ ਦੇ ਲਈ ਪਹੁੰਚਿਆ ਭਾਜਪਾ ਵਫਦ। ਛੇ ਮੈਂਬਰੀ ਟੀਮ ਪਾਰਟੀ ਪ੍ਰਧਾਨ ਜੇਪੀ ਨੱਡਾ ਨੂੰ ਸੌਂਪੇਗੀ ਰਿਪੋਰਟ। ਛੱਬੀ ਜਨਵਰੀ ਨੂੰ ਬੁੱਤ ਨੂੰ ਤੋੜਨ ਦੀ ਹੋਈ ਸੀ ਕੋਸ਼ਿਸ਼। ਦਿੱਲੀ ਦੰਗਲ ਦੇ ਆਖਰੀ ਪੜਾਅ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਝੋਕੀ ਤਾਕਤ। ਜੰਗਪੁਰਾ ਸੀਟ ਤੇ ਮਨੀਸ਼ ਸਿਸੋਦੀਆ ਦੇ ਲਈ ਕੀਤਾ ਪ੍ਰਚਾਰ। ਆਪ ਉਮੀਦਵਾਰਾਂ ਦੇ ਲਈ ਦਿੱਲੀ ਦੀ ਜਨਤਾ ਤੋਂ ਮੰਗਿਆ ਸਾਥ। ਅਮਰੀਕਾ ਤੇ ਕੈਨੇਡਾ ਵਿਚਾਲੇ ਟੈਰਿਫ ਵਾਰ ਸ਼ੁਰੂ। ਟਰੰਪ ਨੇ ਲਗਾਈ ਪੱਚੀ ਫੀਸਦ ਡਿਊਟੀ ਤਾਂ ਕੈਨੇਡਾ ਨੇ ਵੀ ਪੱਚੀ ਫੀਸਦ ਟੈਰਿਫ ਲਗਾ ਕੇ ਕੀਤਾ ਪਲਟਵਾਰ। ਟਰੂਡੋ ਬੋਲੇ, ਹਰ ਐਲਾਨ ਦਾ ਜਵਾਬ ਦੇਣ ਨੂੰ ਹਾਂ ਤਿਆਰ। ਮੋਸਟ ਵਾਂਟਡ ਗੈਂਗਸਟਰ ਜੋਗਿੰਦਰ ਗਿਓਂਗ ਗ੍ਰਿਫਤਾਰ। ਦਿੱਲੀ ਪੁਲਿਸ ਨੇ ਫਿਲੀਪੀਨਸ ਤੋਂ ਡਿਪੋਰਟ ਕਰਕੇ ਲਿਆਂਦਾ ਭਾਰਤ। ਸੰਦੀਪ ਨੰਗਲ ਅੰਬੀਆਂ ਤੇ ਵਿੱਕੀ ਮਿੱਡੂਖੇੜਾ ਕਤਲकांਡ ਦੇ ਨਾਲ ਜੁੜੇ ਨੇ ਤਾਰ। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਵਿੱਚ ਐਨਕਾਊਂਟਰ। ਹਥਿਆਰਾਂ ਦੀ ਰਿਕਵਰੀ ਦੌਰਾਨ ਦੋ ਗੈਂਗਸਟਰਾਂ ਨੇ ਪੁਲਿਸ ਤੇ ਕੀਤਾ ਫਾਇਰ। ਜਵਾਬੀ ਕਾਰਵਾਈ ਦੇ ਵਿੱਚ ਦੋਵੇਂ ਬਦਮਾਸ਼ ਜ਼ਖਮੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਟੈਰਿਫ ਵਾਰ ਦੀ। ਅਮਰੀਕਾ ਤੇ ਕੈਨੇਡਾ ਦੇ ਵਿਚਾਲੇ ਟੈਰਿਫ ਵਾਰ ਸ਼ੁਰੂ ਹੋ ਗਈ ਹੈ। ਟਰੰਪ ਦੇ ਟੈਰਿਫ ਲਾਉਣ ਤੇ ਕੈਨੇਡਾ ਦੇ ਵੱਲੋਂ ਵੀ ਟੈਰਿਫ ਪਲਟਵਾਰ ਕੀਤਾ ਗਿਆ, ਉਸੇ ਅੰਦਾਜ਼ ਦੇ ਵਿੱਚ ਹੀ ਪਲਟਵਾਰ ਕੀਤਾ ਗਿਆ। ਹੁਣ ਟਰੂਡੋ ਨੇ ਵੀ ਯੂਐਸ ਤੇ ਪੱਚੀ ਫੀਸਦ ਦਾ ਟੈਰਿਫ ਲਗਾ ਦਿੱਤਾ ਹੈ। ਅਮਰੀਕੀ ਟੈਰਿਫ ਦਾ ਸਾਹਮਣਾ ਕਰਨ ਦੇ ਲਈ ਤਿਆਰ ਹਾਂ, ਜਸਟਿਨ ਟਰੂਡੋ ਦੇ ਵੱਲੋਂ ਇਹ ਵੀ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਅਮਰੀਕੀ ਟੈਰਿਫ ਦਾ ਸਾਹਮਣਾ ਕਰਨ ਦੇ ਲਈ ਤਿਆਰ ਹਾਂ। ਟਰੂਡੋ ਦੀ ਕੈਨੇਡੀਅਨਸ ਨੂੰ ਦੇਸ਼ ਦੇ ਵਿੱਚ ਬਣੇ ਸਮਾਨ ਦੇ ਜ਼ਿਆਦਾ ਇਸਤੇਮਾਲ ਦੀ ਅਪੀਲ ਹੈ। ਇੱਕ ਸੌ ਪਚਵੰਜਾ ਅਰਬ ਡਾਲਰ ਅਮਰੀਕੀ ਇੰਪੋਰਟ ਤੇ ਪੱਚੀ ਫੀਸਦ ਜਿਹੜਾ ਕਿ ਟੈਰਿਫ ਲੱਗੇਗਾ। ਟਰੰਪ ਨੇ ਕੈਨੇਡਾ ਤੇ ਮੈਕਸੀਕੋ ਤੇ ਪੱਚੀ ਫੀਸਦ ਟੈਰਿਫ ਲਗਾਇਆ ਹੈ। ਟਰੰਪ ਨੇ ਚੀਨ ਤੋਂ ਇੰਪੋਰਟ ਤੇ ਵੀ ਦਸ ਫੀਸਦ ਦਾ ਟੈਰਿਫ ਲਗਾਇਆ ਟੈਰਿਫ ਲਗਾਇਆ ਇਹ ਟੈਰਿਫ ਚਾਰ ਫਰਵਰੀ ਮੰਗਲਵਾਰ ਤੋਂ ਜੋ ਕਿ ਲਾਗੂ ਹੋਣਗੇ। ਟਰੰਪ ਦਾ ਕਹਿਣਾ ਹੈ ਕਿ ਇਹਨਾਂ ਦੇਸ਼ਾਂ ਤੋਂ ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਫੈਂਟਾਨਾਈਲ ਡਰੱਗ ਪਹੁੰਚ ਰਿਹਾ ਹੈ। ਫੈਂਟਾਨਾਈਲ ਡਰੱਗ ਦੇ ਨਾਲ ਲੱਖਾਂ ਅਮਰੀਕੀ ਮਾਰੇ ਗਏ। ਸਾਨੂੰ ਅਮਰੀਕੀ ਨਾਗਰਿਕਾਂ ਦੀ ਰੱਖਿਆ ਕਰਨ ਦੀ ਲੋੜ ਹੈ। ਘਰੇਲੂ ਨਿਰਮਾਣ ਨੂੰ ਉਤਸ਼ਾਹਿਤ ਕਰਨ ਅਤੇ ਡਰੱਗ ਤਸਕਰੀ ਰੋਕਣ ਦੇ ਲਈ ਇਹ ਕਦਮ ਚੁੱਕਿਆ ਗਿਆ ਹੈ। ਟਰੰਪ ਦੇ ਟੈਰਿਫ ਲਾਉਣ ਤੇ ਮੈਕਸੀਕੋ ਦੀ ਰਾਸ਼ਟਰਪਤੀ ਦਾ ਕਹਿਣਾ ਹੈ ਕਿ ਉਹਨਾਂ ਕੋਲ ਵੀ ਪਲਾਨ ਏ, ਪਲਾਨ ਬੀ ਅਤੇ ਪਲਾਨ ਸੀ ਤਿਆਰ ਹੈ। ਐਨਰਜੀ ਇਨਫੋਰਮੇਸ਼ਨ ਐਡਮਿਨਿਸਟ੍ਰੇਸ਼ਨ ਦੇ ਮੁਤਾਬਿਕ ਅਮਰੀਕਾ ਨੇ ਕੈਨੇਡਾ ਤੋਂ ਹਰ ਰੋਜ਼ ਚਾਰ ਦਸ਼ਮਲਵ ਛੇ ਮਿਲੀਅਨ ਬੈਰਲ ਤੇਲ ਅਤੇ ਮੈਕਸੀਕੋ ਤੋਂ ਪੰਜ ਲੱਖ ਤਰੇਹਠ ਹਜ਼ਾਰ ਬੈਰਲ ਤੇਲ ਦੀ ਦਰਾਮਦ ਕਰਦਾ ਹੈ। ਟੈਰਿਫ ਵਧਣ ਦੇ ਨਾਲ ਪੈਟਰੋਲ ਤੇ ਡੀਜ਼ਲ ਮਹਿੰਗਾ ਹੋ ਸਕਦਾ ਹੈ। ਨਾਲ ਹੀ ਇਹਨਾਂ ਦੇਸ਼ਾਂ ਦੇ ਵਿੱਚ ਮਹਿੰਗਾਈ ਹੋਰ ਵਧਣ ਤੇ ਖਪਤਕਾਰਾਂ ਤੇ ਸਿੱਧੇ ਤੌਰ ਤੇ ਬੋਝ ਪਵੇਗਾ।
During your darkest hours, we were always there, standing with you, unfortunately. The actions taken today by the White House split us apart instead of bringing us together. I am announcing Canada will be responding to the U S trade action with twenty-five percent tariffs against a hundred fifty-five billion dollars worth of American goods. This will include immediate tariffs on thirty billion dollars worth of goods as of Tuesday, followed by further tariffs on a hundred twenty-five billion dollars worth of American products in twenty-one days' time to allow Canadian companies and supply chains to seek to find alternatives. During your darkest hours, we were always there, standing with you, unfortunately. The actions taken today by the White House split us apart instead of bringing us together. I am announcing Canada will be responding to the U S trade action with twenty-five percent tariffs against a hundred fifty-five billion dollars worth of American goods. This will include immediate tariffs on thirty billion dollars worth of goods as of Tuesday, followed by further tariffs on a hundred twenty-five billion dollars worth of American products in twenty-one days' time to allow Canadian companies and supply chains to seek to find alternatives.
ਤਾਂ ਉੱਥੇ ਟਰੰਪ ਸਰਕਾਰ ਦਾ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਵੀ ਐਕਸ਼ਨ ਲਗਾਤਾਰ ਜਾਰੀ ਹੈ। ਅਮਰੀਕਾ ਦੇ ਵਿੱਚ ਸਤਾਰਾਂ ਸੌ ਗੈਰ ਕਾਨੂੰਨੀ ਭਾਰਤੀ ਪ੍ਰਵਾਸੀ ਹਿਰਾਸਤ ਦੇ ਵਿੱਚ ਲਏ ਗਏ ਨੇ। ਹੁਣ ਤੱਕ ਪੱਚੀ ਹਜ਼ਾਰ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਹਿਰਾਸਤ ਦੇ ਵਿੱਚ ਲਏ ਜਾ ਚੁੱਕੇ ਨੇ। ਯੂਐਸ ਨੇ ਅਠਾਰਾਂ ਹਜ਼ਾਰ ਗੈਰ ਕਾਨੂੰਨੀ ਭਾਰਤੀ ਪ੍ਰਵਾਸੀਆਂ ਦੀ ਜੋ ਕਿ ਲਿਸਟ ਤਿਆਰ ਕੀਤੀ ਹੈ। ਹਿਰਾਸਤ ਦੇ ਵਿੱਚ ਲਏ ਸਾਰਿਆਂ ਨੂੰ ਡਿਪੋਰਟ ਕਰਨ ਦੀ ਜੋ ਕਿ ਤਿਆਰੀ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਟਰੰਪ ਸਰਕਾਰ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ। ਦਰਅਸਲ ਰਾਸ਼ਟਰਪਤੀ ਚੋਣਾਂ ਦੇ ਦੌਰਾਨ, ਕੰਪੇਨਿੰਗ ਦੇ ਦੌਰਾਨ ਜੋ ਕਿ ਟਰੰਪ ਦੇ ਵੱਲੋਂ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਰਿਹਾ ਹੈ ਕਿ ਜੇਕਰ ਮੁੜ ਤੋਂ ਰਾਸ਼ਟਰਪਤੀ ਬਣਦੇ ਤਾਂ ਫਿਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਚੋਂ ਬਾਹਰ ਕੱਢਿਆ ਜਾਵੇਗਾ, ਉਹਨਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾਵੇਗਾ। ਤਾਂ ਐਕਸ਼ਨ ਹੁਣ ਗਰਾਊਂਡ ਜ਼ੀਰੋ ਤੇ ਲਗਾਤਾਰ ਨਜ਼ਰ ਵੀ ਆ ਰਿਹਾ। ਅਮਰੀਕਾ ਦੇ ਵਿੱਚ ਸਤਾਰਾਂ ਸੌ ਗੈਰ ਕਾਨੂੰਨੀ ਭਾਰਤੀ ਆ ਜੋ ਕਿ ਭਾਰਤੀ ਪ੍ਰਵਾਸੀ ਜਿਹੜੇ ਹਿਰਾਸਤ ਦੇ ਵਿੱਚ ਲਏ ਗਏ ਨੇ। ਹੁਣ ਤੱਕ ਪੱਚੀ ਹਜ਼ਾਰ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਹਿਰਾਸਤ ਦੇ ਵਿੱਚ ਲਏ ਜਾ ਚੁੱਕੇ ਨੇ। ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਪਹਿਲਾਂ ਕੰਪੇਨਿੰਗ ਦੇ ਦੌਰਾਨ ਜਿਸ ਗੱਲ ਦਾ ਜ਼ਿਕਰ ਕੀਤਾ ਗਿਆ, ਵੱਡਾ ਵਾਅਦਾ ਉੱਥੋਂ ਦੀ ਜਨਤਾ ਦੇ ਨਾਲ ਕੀਤਾ ਗਿਆ, ਤੇ ਹੁਣ ਲਗਾਤਾਰ ਇਸ ਨੂੰ ਲੈ ਕੇ ਐਕਸ਼ਨ ਵੀ ਨਜ਼ਰ ਆ ਰਿਹਾ।
ਰੁਖ ਕਰਾਂਗੇ ਅਗਲੀ ਖਬਰ ਦਾ। ਡਾਕਟਰ ambedkar ਦੀ ਮੂਰਤੀ ਦੇ ਨਿਰਾਦਰ ਤੇ ਸਿਆਸੀ ਬਵਾਲ ਲਗਾਤਾਰ ਜਾਰੀ ਹੈ। ਅੰਮ੍ਰਿਤਸਰ ਪਹੁੰਚੇ ਨੇ ਬੀਜੇਪੀ ਦੇ ਛੇ ਮੈਂਬਰੀ ਵਫਦ ਦੇ ਵੱਲੋਂ ਜੋ ਕਿ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਡਾਕਟਰ ambedkar ਦੀ ਮੂਰਤੀ ਦੇ ਅਪਮਾਨ ਮਾਮਲੇ ਦੀ ਇਸ ਵਫਦ ਦੇ ਵੱਲੋਂ, ਇਸ ਟੀਮ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਬੀਜੇਪੀ ਪ੍ਰਧਾਨ ਜੇਪੀ ਨੱਡਾ ਨੂੰ ਇਹ ਰਿਪੋਰਟ ਸੌਂਪੀ ਜਾਵੇਗੀ। ਦਰਅਸਲ ਛੱਬੀ ਜਨਵਰੀ ਨੂੰ ਸ਼ਖਸ ਨੇ ਬਾਬਾ ਸਾਹਿਬ ਦੀ ਮੂਰਤੀ ਤੋੜਨ ਦੀ ਜੋ ਕਿ ਕੋਸ਼ਿਸ਼ ਕੀਤੀ ਸੀ। ਫਿਲਹਾਲ ਅੰਮ੍ਰਿਤਸਰ ਪੁਲਿਸ ਦੀ ਗ੍ਰਿਫਤ ਵਿੱਚ ਹੈ ਮੁਲਜ਼ਮ। ਪੁਲਿਸ ਨੇ ਘਟਨਾ ਵਾਲੇ ਦਿਨ ਹੀ ਮੁਲਜ਼ਮ ਨੂੰ ਤੁਰੰਤ ਕਾਬੂ ਕਰ ਲਿਆ ਸੀ। ਆ ਤਾਂ ਉਸ ਤੋਂ ਬਾਅਦ ਚ ਦੇਸ਼ ਧਰੋਹ ਦੀ ਧਾਰਾ ਵੀ ਜੋ ਕਿ ਮੁਲਜ਼ਮ ਦੇ ਖਿਲਾਫ ਲਗਾਈ ਗਈ ਹੈ। ਪਰ ਦੂਜੇ ਪਾਸੇ ਇਸ ਨੂੰ ਲੈ ਕੇ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪਿਛਲੇ ਦਿਨੀ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਦੇ ਵੱਲੋਂ ਛੇ ਮੈਂਬਰੀ ਜੋ ਕਿ ਵਫਦ ਬਣਾਇਆ ਗਿਆ, ਟੀਮ ਬਣਾਈ ਗਈ ਪੂਰੇ ਮਾਮਲੇ ਦੀ ਜਾਂਚ ਦੇ ਲਈ, ਤੇ ਉਹੀ ਵਫਦ ਜੋ ਕਿ ਅੰਮ੍ਰਿਤਸਰ ਪਹੁੰਚਿਆ ਤੇ ਇਸ ਮਾਮਲੇ ਦੇ ਵਿੱਚ ਕੇਂਦਰੀ ਏਜੰਸੀ ਤੋਂ ਜਾਂਚ ਦੀ ਵੀ ਬੀਜੇਪੀ ਦੇ ਵਫਦ ਦੇ ਵੱਲੋਂ ਮੰਗ ਕੀਤੀ ਗਈ ਹੈ।
यहाँ पर एक बहुत बड़ी घटना हुई और वो भी छब्बीस जनवरी के दिन संविधान निर्माता के साथ मूर्ति को क्षतिग्रस्त की गई, संविधान पर एसिड डाला गया और इस घटना से पूरा देश आंदोलित है। पंजाब में बंद हुआ, तमाम राज्यों में इसका विरोध हुआ और सबसे दुखद यह रहा कि यहाँ के मुख्यमंत्री यहाँ नहीं आए। अरविंद केजरीवाल जी जो बाबा साहब को बहुत बड़ा भक्त बनाते हैं, जुबान से एक शब्द नहीं निकली, केवल इलेक्शन इलेक्शन खेल रहे हैं दिल्ली में और यहाँ उनको फुर्सत नहीं मिली कि यहाँ आकर के। और इस तरह से जो घटना हुई है, इस घटना में केवल एक आदमी नहीं है, इसमें साजिश है और इस साजिश के पीछे आम आदमी पार्टी है जिसने पंजाब में जंगल राज स्थापित कर दिया है। केजरीवाल केवल झूठ बोलते हैं, दलितों को हितैषी बनते हैं, लेकिन वो सबसे बड़े संविधान विरोधी और बाबा साहब के विरोधी हैं। ये घटना जो हुई है ये कभी बर्दाश्त नहीं की जाएगी और इस घटना में केवल एक आदमी नहीं है, इसके पीछे और आदमी होंगे। यहाँ सीढ़ी लगी, कारपोरेशन लगाई, हटा देनी चाहिए थी, लेकिन वो आदमी आया और चढ़ करके क्षतिग्रस्त किया। तो ये बाबा साहब का जो अपमान है, पूरे देश का अपमान है, देशवासियों का अपमान है और विशेषकर अनुसूचित जाति, अनुसूचित जाति, पिछड़े वर्ग, ये सब इससे बहुत आंदोलित है और इससे एक बड़ा पूरे देश में एक अफरा तफरी बन गई है। और यहाँ पर जो इन्वेस्टिगेशन हुआ है, अभी हमारे यहाँ के लोगों ने कहा है कि इसमें ये होना चाहिए कि इसके पीछे कहीं ना कहीं आम आदमी पार्टी के लोग हैं। और मैं congress को ही उतना ही दोषी समझता हूं कि ये नूरा कुश्ती लड़ते हैं, लेकिन दोनों की नीति एक है और दोनों जो हैं संविधान विरोधी, बाबा साहब के विरोधी हैं। इसलिए इस घटना की हम और हमारी समिति कड़ी निंदा करती है। माननीय राष्ट्रीय अध्यक्ष हमारे जेपी नड्डा जी ने यह समिति बनाई, जिसका मैं कन्वीनर हूं।
ਤੇ ਛੇ ਮੈਂਬਰੀ ਕਮੇਟੀ ਮੌਕੇ ਤੇ ਜਾਂਚ ਕਰਨ ਲਈ ਆਈ ਹੈ। ਛੱਬੀ ਤਰੀਕ ਨੂੰ ਬਹੁਤ ਮੰਦਭਾਗੀ ਘਟਨਾ, ਜਿਹਦੇ ਨਾਲ ਕਰੋੜਾਂ ਲੋਕਾਂ ਦੇ ਦਿਲ ਦੁਖੇ ਨੇ, ਦਿਲ ਦੇ ਪਸੀਜੇ ਗਏ ਨੇ, ਉਹਦੀ ਜਾਂਚ ਕਰਨ ਲਈ ਆਈ ਹੈ। ਇਹ ਘਟਨਾ ਦੁਰਘਟਨਾ ਜਿਹੜੀ ਡਾਕਟਰ ਸਾਹਿਬ ਦੀ ਸਟੈਚੂ ਨੂੰ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਸੰਵਿਧਾਨ ਨੂੰ ਛੇੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਨਾਲ ਬਹੁਤ ਤਕਲੀਫ ਦਰਦ ਸਾਰੇ ਲੋਕਾਂ ਨੂੰ ਹੋਇਆ। ਇਹ ਕੋਈ ਆਮ ਘਟਨਾ ਨਹੀਂ ਹੈ, ਇਹਦੇ ਪਿੱਛੇ ਇੱਕ ਬਹੁਤ ਵੱਡੀ ਸਾਜ਼ਿਸ਼ ਹੋ ਸਕਦੀ ਹੈ। ਉਹਦਾ ਪਰਦਾਫਾਸ਼ ਕਰਨ ਲਈ ਸਾਡੇ ਵੱਲੋਂ ਇਹ ਪੁਰਜ਼ੋਰ ਮੰਗ ਹੈ ਕਿ ਇਸ ਦੀ ਬਹੁਤ ਨਿਰਪੱਖ ਜਾਂਚ ਕਰਾਈ ਜਾਵੇ ਅਤੇ ਇੱਕ ਇੰਡੀਪੈਂਡੈਂਟ ਏਜੰਸੀ ਤੋਂ ਜਿਹੜਾ ਇਹਦੇ ਪਿੱਛੇ ਤਾਕਤਾਂ ਨੇ ਉਹਨੂੰ ਨੰਗਾ ਕੀਤਾ ਜਾ ਸਕੇ। ਔਰ ਇਹ ਲੋਕਾਂ ਸਾਰੇ ਜਿਹੜੇ ਭੀਮ ਰਾਓ ambedkar ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਇਹ ਚੁੱਪ ਚੁੱਪ ਕਰਕੇ ਨਹੀਂ ਬੈਠਣਗੇ ਜਦੋਂ ਤੱਕ ਇਹ ਸਰਕਾਰ ਇਹਨਾਂ ਦਾ ਪਰਦਾਫਾਸ਼ ਨਹੀਂ ਕਰਦੀ। ਮੈਂ ਸਾਰੇ ਜਿਹੜੇ ਮੈਂਬਰ ਆਏ ਨੇ ਇੱਥੇ, ਉਹਨਾਂ ਦਾ ਇੱਥੇ ਸਵਾਗਤ ਕਰਦਾ ਤੇ ਸਾਰੇ ਆਪਣੇ ਸਾਥੀਆਂ ਨੂੰ ਜੋ ਡਾਕਟਰ ਸਾਹਿਬ ਦੇ ਪੈਰੋਕਾਰ ਨੇ, ਉਹਨਾਂ ਨੂੰ ਯਕੀਨ ਦਿਲਾਉਣਾ ਕਿ ਮੋਦੀ ਸਾਹਿਬ ਦੀ ਸਰਕਾਰ ਇਸ ਐਸੀ ਘਟਨਾ ਤੇ ਬਹੁਤ ਦੁੱਖ ਮਹਿਸੂਸ ਕਰਦੀ ਹੈ ਅਤੇ ਕੋਈ ਵੀ ਐਸੀ ਘਟਨਾ ਨਾ ਹੋਵੇ, ਇਹਦੇ ਪੁਰਜ਼ੋਰ ਯਤਨ ਅਸੀਂ ਕਰਾਂਗੇ ਔਰ ਇਸ ਘਟਨਾ ਦੀ ਪੂਰਨ ਤੌਰ ਤੇ ਨਿਰਪੱਖ ਜਾਂਚ ਦੀ ਅਸੀਂ ਮੰਗ ਕਰਦੇ ਹਾਂ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿੱਲੀ ਦੇ ਦੰਗਲ ਦੀ। ਦਿੱਲੀ ਦੇ ਵਿੱਚ ਹੁਣ ਪ੍ਰਚਾਰ ਆਖਰੀ ਦੌਰ ਦੇ ਵਿੱਚ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਪੂਰੀ ਤਾਕਤ ਝੋਕੀ ਗਈ ਹੈ। ਸੀਐਮ ਮਾਨ ਨੇ ਮਨੀਸ਼ ਸਿਸੋਦੀਆ ਦੇ ਲਈ ਰੋਡ ਸ਼ੋਅ ਕੀਤਾ। ਜੰਗਪੁਰਾ ਸੀਟ ਤੇ ਮਨੀਸ਼ ਸਿਸੋਦੀਆ ਦੇ ਲਈ ਪ੍ਰਚਾਰ ਕੀਤਾ ਗਿਆ। ਸੰਗਮ ਵਿਹਾਰ ਹਲਕੇ ਦੇ ਵਿੱਚ ਵੀ ਚੋਣ ਜਲਸਾ ਕੀਤਾ ਗਿਆ। ਤੁਹਾਨੂੰ ਅਸੀਂ ਦੋ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ, ਰੋਡ ਸ਼ੋਅ ਕੀਤਾ ਜਾ ਰਿਹਾ। ਸੰਗਮ ਵਿਹਾਰ ਤੇ ਜੰਗਪੁਰਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਮਨੀਸ਼ ਸਿਸੋਦੀਆ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ।
पंजाब के हर पंजाब के हरमन प्यारे मुख्यमंत्री।
इसकी बात करना जरूरी है। congress की हालत तो उस नब्बे साल के बुजुर्ग की तरह हो चुकी है जिसको डॉक्टर जवाब दे देते हैं, घर वालों को कहते हैं भाई घर पे ले जाके इसकी सेवा कर लो, इसमें कुछ नहीं है। अब वो तो congress तो घर पे ले जाके बस पंखा, कभी चम्मच से कोई पानी पिला जाता है, बस आ हालत, वो तो जीरो है।
ਰੁਖ ਕਰਾਂਗੇ ਅਗਲੀ ਖਬਰ ਦਾ, ਡਰੈਗਨ ਡੋਰ ਦੀ ਗੱਲ ਕਰਾਂਗੇ ਜੋ ਲਗਾਤਾਰ ਜਾਨਲੇਵਾ ਸਾਬਤ ਹੋ ਰਹੀ ਹੈ। ਰੋਪੜ ਦੇ ਵਿੱਚ ਚੌਦਾਂ ਸਾਲਾ ਬੱਚੇ ਦਾ ਗਲਾ ਵੱਢਿਆ ਇਸ ਡੋਰ ਨੇ। ਬਾਈਕ ਤੇ ਜਾ ਰਹੇ ਬੱਚੇ ਨੂੰ ਡੋਰ ਨੇ ਜਿਹੜਾ ਕਿ ਆਪਣੇ ਆਪ ਦੀ ਚਪੇਟ ਦੇ ਵਿੱਚ ਆ ਗਿਆ। ਗੰਭੀਰ ਜ਼ਖਮੀ ਹੋਣ ਤੇ ਪੀਜੀਆਈ ਚੰਡੀਗੜ੍ਹ ਜਿਸ ਨੂੰ ਕਿ ਰੈਫਰ ਕੀਤਾ ਗਿਆ। ਖੰਨਾ ਦੇ ਵਿੱਚ ਪੰਜਾਬੀ ਗਾਇਕ ਬਿੱਟੂ ਖੰਨਾ ਜ਼ਖਮੀ ਹੋਇਆ, ਨੱਕ ਤੇ ਜਿਸ ਦੇ ਡੋਰ ਫਿਰੀ ਹੈ, ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਹਾਲਾਂਕਿ ਲਗਾਤਾਰ ਕਾਰਵਾਈ ਦਾ ਦਾਅਵਾ ਵੀ ਜ਼ਰੂਰ ਕੀਤਾ ਜਾਂਦਾ, ਕਾਰਵਾਈ ਹਾਲਾਂਕਿ ਜ਼ਮੀਨੀ ਪੱਧਰ ਤੇ ਨਜ਼ਰ ਵੀ ਆ ਰਹੀ ਹੈ, ਪਰ ਪੂਰੀ ਤਰ੍ਹਾਂ ਜਿਹੜਾ ਕਿ ਇਸ ਡਰੈਗਨ ਡੋਰ ਤੇ, ਚਾਈਨਾ ਡੋਰ ਤੇ ਸ਼ਿਕੰਜਾ ਨਹੀਂ ਕੱਸਿਆ ਜਾ ਸਕਿਆ। ਤੇ ਜਿਸ ਤਰੀਕੇ ਦੇ ਨਾਲ ਆਮ ਲੋਕ ਜਨਤਾ ਇਸ ਦੀ ਚਪੇਟ ਦੇ ਵਿੱਚ ਆ ਰਹੀ ਹੈ, ਲੋਕ ਜ਼ਖਮੀ ਹੋ ਰਹੇ ਨੇ। ਦੋ ਤਸਵੀਰਾਂ ਆਪਣੇ ਆਪ ਦੇ ਵਿੱਚ ਡਰੈਗਨ ਡੋਰ ਕਿਸ ਤਰੀਕੇ ਨਾਲ ਲੋਕਾਂ ਤੇ ਭਾਰੀ ਪੈ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਦੋ ਤਸਵੀਰਾਂ ਬਿਆਨ ਕਰ ਰਹੀਆਂ ਨੇ।
ये मोटरसाइकिल से सामान लेने गया था।
ठीक है।
हाँ, वो वो क्या बोलते हैं, पतंग उड़ाने वाला मंजिल डोर, हाँ, वो इससे कट गया इसका।
हाँ, डोर, चाइना डोर। अच्छा, उससे कट गया।
हाँ जी।
अब कैसे, ठीक है अभी?
हाँ, अब तो सही है बच्चा।
अभी रेफर किया है?
हाँ, अभी रेफर कराया।
ਇਹ ਗੁਆਂਢੀ ਆ ਜੀ ਸਾਡੇ, ਮੋਟਰਸਾਈਕਲ ਤੇ ਕਿਤੇ ਚੱਲਿਆ ਸੀਗਾ ਤੇ ਉਹਦੀ ਅਹ, ਚਾਈਨਾ ਡੋਰ ਨਾਲ ਗਰਦਨ ਤੇ ਕੱਟ ਲੱਗ ਗਿਆ, ਤਾਂ ਮੈਂ ਉਰੇ ਲੈ ਕੇ ਆਇਆ ਸੀਗਾ ਜੀ। ਜਿਹੜੀ ਚਾਈਨਾ ਡੋਰ ਆ, ਸਰਕਾਰ ਨੂੰ ਚਾਹੀਦਾ ਇਹ ਬੰਦ ਹੋਣੀ ਚਾਹੀਦੀ ਆ, ਇਹ ਬਹੁਤ ਨੁਕਸਾਨ ਹੁੰਦਾ ਜੀ।
ਕਮ ਸੇ ਕਮ ਤਿੰਨ ਜਾਂ ਚਾਰ ਕੇਸਿਸ ਆ ਚੁੱਕੇ ਆ।
ਠੀਕ ਹੈ।
ਇੱਕ ਕੇਸ ਅਸੀਂ ਰੈਫਰ ਵੀ ਕੀਤਾ ਹੁਣੇ, ਤੇ ਉਹ ਬਾਰਾਂ ਸਾਲ ਦਾ ਸੀਗਾ ਮੁੰਡਾ, ਤੇ ਉਹ ਸਪਲੈਂਡਰ ਤੇ ਜਾ ਰਿਹਾ ਸੀ ਮੋਟਰਸਾਈਕਲ ਤੇ, ਤੇ ਉਹਦੇ ਡੋਰ ਆ ਕੇ ਲੱਗੀ ਹੈ ਤੇ ਉਹਦੇ ਕਾਫੀ ਮਤਲਬ ਕਿ ਡੈਡਲੀ ਇੰਜਰੀ ਆਈ ਉਹਦੇ, ਮਤਲਬ ਕਿ ਕਾਫੀ ਜ਼ਿਆਦਾ ਵੱਡੀ ਕ- ਕੱਟ ਉਹਦਾ, ਮਤਲਬ ਕਿ ਪੂਰੀ ਗਲਾ ਐਕਸਪੋਜ਼ ਹੋਇਆ ਹੈ, ਤਾਂ ਕਰਕੇ ਅਸੀਂ ਰੈਫਰ ਕੀਤਾ। ਇਸ ਤੋਂ ਇਲਾਵਾ ਇੱਕ ਮਰੀਜ਼, ਮਤਲਬ ਬੱਚੀ ਆਈ ਸੀ ਦਸ ਸਾਲ ਦੀ, ਉਹਦੇ ਵੀ ਡੋਰ ਲੱਗੀ ਹੈ, ਤੇ ਇੱਕ ਹੁਣੇ ਮਰੀਜ਼ ਆ ਕੇ ਹਟਿਆ, ਹੁਣੇ ਬਾਈ ਸਾਲ ਦਾ ਮੁੰਡਾ ਆਇਆ ਸੀ, ਉਹਦੇ ਵੀ ਡੋਰ ਲੱਗੀ ਹੈ ਉਹਦੇ ਹੱਥ ਤੇ। ਮਤਲਬ ਕਿ ਕਿ ਕਾਫੀ ਕੇਸਿਸ ਨੇ ਇੱਦਾਂ ਦੇ ਜਿਹੜੇ ਆ ਚੁੱਕੇ ਸਵੇਰ ਦੇ।
ਲੋਕਲ ਬਾਜ਼ਾਰ 'ਚ ਹੋਣ ਕਰਕੇ ਆਪਣੇ ਬਾਈਕ ਤੇ ਜਾ ਰਿਹਾ ਸੀਗਾ ਤੇ ਡੋਰ ਆ, ਮੈਂ ਕਹਿੰਦਾ ਇਹ ਸਰਕਾਰਾਂ ਪਤਾ ਨਹੀਂ ਕਿੰਨਾ ਕੁ ਜ਼ੋਰ ਲਾ ਰਹੀਆਂ ਨੇ, ਡੋਰ ਬੰਦ ਕਰਤੀ, ਇੰਨੇ ਗੱਟੂ ਫੜ ਲਏ, ਆਹ ਕਰ ਲਿਆ, ਉਹ ਕਰ ਲਿਆ, ਪਰ ਸਾਰੇ ਟੋਟਲੀ ਇਹ ਸਾਰੀ ਚਾਈਨਾ ਡੋਰ ਚੱਲ ਰਹੀ ਹੈ, ਜੋ ਕਿ ਬੜੇ ਲੋਕਾਂ ਦੀ ਜਾਨ ਦਾ ਖੌਅ ਬਣੀ ਹੋਈ ਹੈ। ਜਾਨ ਵੀ ਜਾ ਸਕਦੀ ਸੀ ਜੇ ਕਿਤੇ ਮੇਰੇ ਗਲ ਨੂੰ ਪੈ ਜਾਂਦੀ ਡੋਰ ਆ ਮੇਰੇ, ਮੈਂ ਫਟਾਫਟ ਹੱਥ ਫੜ ਕੇ ਮਤਲਬ ਡੋਰ ਕੱਢ ਦਿੱਤੀ ਹੈ। ਸਾਰੀ ਡੋਰਾਂ ਜਿਹੜੀਆਂ ਨੇ ਚਾਈਨਾ ਡੋਰ ਚੱਲ ਰਹੀ ਹੈ, ਜਿਹੜੀਆਂ ਕਿ ਕਿਸੇ ਦੀ ਵੀ ਜਾਨ ਲਈ ਖਤਰਾ ਹੈ। ਹਾਂ, ਮੇਰੇ ਹੁੰਦੇ ਹੁੰਦੇ ਤਿੰਨ ਚਾਰ ਕੇਸ ਆ ਗਏ ਜੀ ਸਿਵਲ ਹਸਪੀਟਲ। ਇੱਕ ਬਜ਼ੁਰਗ ਦਾ ਸੀ, ਉਹਦਾ ਤਾਂ ਬਹੁਤ ਜ਼ਿਆਦਾ ਹੱਥ ਕੱਟਿਆ ਗਿਆ।
ਕੀ ਮੰਗ ਕਰਦੇ?
ਬਸ ਇਹ ਬੰਦ ਹੋਣਾ ਚਾਹੀਦਾ ਜੀ, ਇਹਦੇ ਤੇ ਕਿਸੇ ਦੀ ਵੀ ਜਾਨ ਜਾ ਸਕਦੀ ਹੈ, ਇਹਦੇ ਤੇ ਸਰਕਾਰਾਂ ਗੌਰ ਕਰਨ, ਇਹਦੇ ਤੇ ਪ੍ਰੋਪਰ ਜਿਹੜੇ ਪਰਚੇ ਹੋਣੇ ਚਾਹੀਦੇ ਨੇ ਪ੍ਰੋਪਰ, ਮੈਂ ਕਹਿੰਦਾ ਬੰਦ ਹੋਣਾ ਚਾਹੀਦਾ ਇਹ ਸਾਰਾ ਕੁਛ।